ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਦਾ ਪੱਧਰ ਉੱਚਾ ਚੁੱਕ ਕੇ ਮਿਆਰੀ ਸਿੱਖਿਆ ਦੇਣ ਲਈ ਸਮਾਰਟ ਸਕੂਲ ਬਣਾਉਣ ਦੇ ਦਾਅਵਿਆਂ ਦੀ ਉਸ ਵਕਤ ਖੋਲ ਖੁੱਲ ਗਈ ਜਦੋਂ ਨੇੜਲੇ ਪਿੰਡ ਸ਼ਮਸਪੁਰ ਦੇ ਪ੍ਰਾਇਮਰੀ ਸਕੂਲ ਵਿੱਚ ਪੜਾਉਣ ਲਈ ਕੋਈ ਵੀ ਪੱਕਾ ਟੀਚਰ ਨਹੀਂ ਪਹੁੰਚਿਆ। ਇਹ ਸਕੂਲ ਹੁਣ ਸਮਾਰਟ ਸਕੂਲ ਤੋਂ ਅਧਿਆਪਕ ਲੈਸ ਸਕੂਲ ਬਣ ਚੁੱਕਿਆ ਕਿਉਂਕਿ ਇੱਥੇ ਪੜ੍ਹਦੇ ਐਲਕੇਜੀ, ਜੁਕੇਜੀ ਅਤੇ ਨਰਸਰੀ ਸਮੇਤ 8 ਕਲਾਸਾਂ ਦੇ 50 ਦੇ ਕਰੀਬ ਵਿਦਿਆਰਥੀਆਂ ਨੂੰ ਪੜਾਉਣ ਲਈ ਕੋਈ ਵੀ ਪੱਕਾ ਅਧਿਆਪਕ ਨਹੀਂ ਹੈ। ਅਤੇ ਹੁਣ ਜੋ ਅਧਿਆਪਕ ਇੱਥੇ ਡੈਪੂਟੇਸ਼ਨ ਤੇ ਲਗਾਇਆ ਗਿਆ ਸੀ ਉਹ ਵੀ ਅੱਜ ਆਪਣੀ ਡਿਊਟੀ ਤੇ ਨਹੀਂ ਪਹੁੰਚ ਪਾਇਆ ਅਜਿਹਾ ਹੁਣ ਨਾਲ ਮਾਪਿਆਂ ਨਾਲ ਬੇਚੈਨੀ ਦਾ ਮਾਹੌਲ ਪੈਦਾ ਹੋ ਗਿਆ ਸਕੂਲ ਵਿੱਚ ਇਕੱਤਰ ਹੋਏ ਮਾਪੇ ਅਤੇ ਪਿੰਡ ਵਾਸੀਆਂ ਵੱਲੋਂ ਜਦੋਂ ਸਿੱਖਿਆ ਵਿਭਾਗ ਦੀ ਇਸ ਨਲਕੀ ਦਾ ਡਟਵਾ ਵਿਰੋਧ ਕੀਤਾ ਤਾਂ ਬੀਪੀਈਓ ਦਫ਼ਤਰ ਸਮਰਾਲਾ ਵੱਲੋਂ ਇੱਕ ਹੋਰ ਅਧਿਆਪਕ ਐਮਰਜੈਂਸੀ ਹਾਲਤ ਵਿੱਚ ਆਰਜੀ ਰੂਪ ਵਿੱਚ ਭੇਜ ਦਿੱਤਾ ਪਿੰਡ ਵਾਸੀਆਂ ਨੇ ਸਿੱਖਿਆ ਵਿਭਾਗ ਦੀ ਇਸ ਨਲਾਇਕੀ ਉੱਪਰ ਸਖਤ ਇਤਰਾਜ਼ ਕੀਤਾ ਹੈ। ਉਹਨਾਂ ਕਿਹਾ ਕਿ ਜੇਕਰ ਹੁਣ ਵੀ ਵਿਭਾਗ ਵੱਲੋਂ ਸਕੂਲ ਵਿੱਚ ਪੱਕੇ ਟੀਚਰਾਂ ਦਾ ਪ੍ਰਬੰਧ ਨਹੀਂ ਕੀਤਾ ਤਾਂ ਮਜਬੂਰਨ ਉਹਨਾਂ ਵੱਲੋਂ ਸਮਰਾਲਾ ਪਹੁੰਚ ਕੇ ਪੱਕਾ ਮੋਰਚਾ ਖੋਲ੍ਹਿਆ ਜਾਵੇਗਾ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਤਵਾਜ ਦੀ ਰਿਪੋਰਟ ਮੇਰਾ ਆਮਨਪ੍ਰੀਤ ਸਿੰਘ ਨਾ ਜੀ ਈਟੀਟੀ ਟੀਚਰ ਹਾਂ ਜੀ ਮੈਂ ਇਹ ਸੋਮਵਾਰ ਤੋਂ ਡੈਪਿਊਟੇਸ਼ਨ ਡਿਊਟੀ ਲੱਗੀ ਐ ਇੱਥੇ ਤੇ ਇੱਕ ਦਿਨ ਮੇਰੀ ਡੈਪਿਊਟੇਸ਼ਨ ਮਤਲਬ ਇੱਥੇ ਬੱਚੇ ਨੂੰ ਪੜਾ ਰਿਹਾ ਤੇ ਮੇਰੀ ਨਾਲ ਬੀਐਲਓ ਡਿਊਟੀ ਵੀ ਆ ਉਹਦੇ ਵਿੱਚ ਮੈਨੂੰ ਇੱਕ ਦਿਨ ਫਿਰ ਆਪਣੇ ਪਿੰਡ ਵਾਪਸ ਉੱਥੇ ਵੋਟਾਂ ਵੜਾਉਣ ਲਈ ਜਾਣਾ ਪਵੇਗਾ ਤਕਰੀਬਨ ਮਤਲਬ 3 ਦਿਨ ਹੋਏ ਨੇ ਮੈਨੂੰ ਇੱਥੇ ਕਿਵੇਂ ਦੇਖਦੇ ਹੋ ਵੀ ਸਮਾਰਟ ਸਕੂਲ ਤਾਂ ਸਰਕਾਰ ਨੇ ਬਣਾਤੇ ਨੇ ਪਰ ਇੱਥੇ ਇੱਕ ਟੀਚਰ ਨਹੀਂ ਪਿਛਲੇ ਲੰਮੇ ਸਮੇਂ ਤੋਂ 2 ਸਾਲ ਤੋਂ ਹਾਂਜੀ ਨਹੀਂ ਮੈਂ ਦੇਖਿਆ ਜੀ ਵੀ ਬਿਲਡਿੰਗ ਬਹੁਤ ਸੋਹਣੀ ਬਣੀ ਹੋਈ ਆ ਪਰਾਣੇ ਅਧਿਆਪਕਾਂ ਨੇ ਮਿਹਨਤ ਵੀ ਕੀਤੀ ਹੋਈ ਆ ਪੇਂਟਿੰਗਾਂ ਵਾਰਾ ਬਣਾਈਆਂ ਨੇ ਬੱਚਿਆਂ ਦੀ ਗਿਣਤੀ ਵੀ ਕਾਫੀ ਸੀਗੀ ਜਿਵੇਂ ਸਾਡੇ ਸੈਂਟਰਲ ਸਕੂਲ ਵਿੱਚ ਹੀ ਪੈਂਦਾ ਇਹ ਸਕੂਲ ਤੇ ਅੱਜ ਦੇ ਟਾਈਮ ਦੇ ਵਿੱਚ ਜਿਵੇਂ ਹੁਣ ਆਪਾਂ ਗਿਣਤੀ ਚੈੱਕ ਕਰਦੇ ਤਾਂ 52 ਦੀ ਗਿਣਤੀ ਰਹਿ ਗਈ ਇੱਥੇ ਪਹਿਲਾਂ ਵੱਲੋਂ 60 ਪਲੱਸ 70 ਪਲੱਸ ਚੱਲਦੀ ਸੀ ਗਿਣਤੀ ਉਹ ਟੀਚਰ ਦੀ ਕਮੀ ਘਾਟ ਹੋਣ ਕਰਕੇ ਹੀ ਬੱਚੇ ਇੱਥੋਂ ਹਟੇ ਰਹੇ ਪਰ ਇਹ ਕਿੰਨੀ ਡਿਜ਼ਾਈਨ ਨੂੰ ਤਾਂ ਆਪਾਂ ਸਮਾਰਟ ਕਹਿ ਸਕਦੇ ਆਂ ਵੀ ਸਮਾਰਟ ਬਣਾਤੇ ਸਕੂਲ ਤੁਸੀਂ ਕਿੰਨੂੰ ਪੇਂਟਿੰਗ ਬਹੁਤ ਵਧੀਆ ਨੇ ਬਹੁਤ ਵਧੀਆ ਬੂਹ ਲਗਾਏ ਗਏ ਨੇ ਪਰ 2 ਸਾਲ ਤੋਂ ਕੋਈ ਟੀਚਰ ਨਹੀਂ ਇਹਨੂੰ ਸਮਾਰਟ ਕਿਹਾ ਜਾ ਸਕਦਾ ਨਹੀਂ ਜੀ ਅਸਲ 'ਚ ਜੇ ਅਧਿਆਪਕ ਹੋਣਗੇ ਇੱਥੇ ਤਾਂ ਉਹ ਬਿਲਡਿੰਗ ਵੀ ਸਾਮਰ ਕਰ ਸਕਰਦੇ ਨੇ ਜੇ ਬੱਚੇ ਇਥੋਂ ਹਟ ਕੇ ਜਾਣ ਲੱਗੇ ਤਾਂ ਬਿਲਡਿੰਗਾਂ ਦਾ ਵੀ ਕੋਈ ਫਾਇਦਾ ਨਹੀਂ ਇੰਨਾ ਪੈਸਾ ਸਰਕਾਰ ਨੇ ਲਾਇਆ ਉਹਦਾ ਵੀ ਕੋਈ ਫਾਇਦਾ ਨਹੀਂ ਚਾਹੇ ਦਾਨੀ ਸੱਜਣਾ ਦੇ ਤਾਂ ਪਰ ਅਧਿਆਪਕ ਦੇ ਨਾਲ ਹੀ ਬੱਚੇ ਆਉਣਗੇ ਤੇ ਸਾਰਾ ਕੁਝ ਤਾਂ ਹੀ ਠੀਕ ਰਹਿ ਸਕਦਾ ਜੀ ਸਭ ਤੋਂ ਪਹਿਲਾਂ ਗੱਲ ਕਰੀਏ ਕਿੰਨੇ ਟੀਚਰ ਦੀ ਰਿਕੁਆਇਰਮੈਂਟ ਆ ਤੇ ਕਿਹੜੀ ਕਿਹੜੀ ਕਲਾਸ ਐਸੇ ਜਿਹੜੀ ਹੈਗੀ ਚੱਲ ਰਹੀ ਹੈ ਇੱਥੇ ਜੀ ਘਟੋ ਘਟੇ ਮਤਲਬ ਆਪਾਂ 8 ਕਲਾਸਾਂ ਨੇ ਨਰਸਰੀ ਐਲਕੇ ਜੀ ਯੂਕੇ ਜੀ ਤੇ ਪਹਿਲੀ ਤੋਂ ਪੰਜਵੀਂ ਤੱਕ 8 ਕਲਾਸਾਂ ਹੈਗੀਆਂ ਨੇ ਜਿਹਦੇ ਵਿੱਚ ਹੈਡ ਟੀਚਰ ਦੀ ਪੋਸਟ ਇੱਥੇ ਹੈਗੀ ਆ ਜੀ ਤੇ ਉਹ ਤੋਂ ਇਲਾਵਾ ਵੀ ਜ਼ਿਆਦਾ ਨਹੀਂ ਤਾਂ ਦੋ ਟੀਚਰਾਂ ਦੇ ਦੇਣੇ ਚਾਹੀਦੇ ਨੇ ਜੀ ਹੋਰ ਇੱਕ ਹੈਡ ਟੀਚਰ ਹੋਗੇ ਤੇ ਦੋ ਰੈਗੂਲਰਲੀ ਟੀਚਰ ਹੋਣਗੇ ਤਿੰਨ ਕਲਾਸਾਂ ਤਿੰਨ ਟੀਚਰ ਵੀ ਹੋਣਗੇ ਤਿੰਨ ਟੀਚਰਾਂ ਨਾਲ ਵੀ ਬਹੁਤ ਵਧੀਆ ਸਕੂਲ ਬ ਮੇਰਾ ਨਾਮ ਹੈ ਜੀ ਸਰਦਾਰ ਰਗਵੀਰ ਸਿੰਘ ਪਿੰਡ ਸ਼ਾਮਸ਼ਪੁਰ ਜੀ ਅੱਡਾ ਪ੍ਰਾਇਮਰੀ ਸਕੂਲ ਹੈ ਜਿਹਦੇ ਵਿੱਚ ਅੱਜ ਤੋਂ 2 ਸਾਲ ਪਹਿਲਾਂ 75 ਦੇ ਕਰੀਬ ਬੱਚੇ ਸੀਗੇ ਟੀਚਰਾਂ ਦੀ ਨਾਕਾਮੀ ਨਾ ਹੋਣ ਕਰਕੇ ਅੱਜ ਉਰੇ 50 ਦੇ ਕਰੀਬ ਬੱਚੇ ਰਹਿ ਗਏ ਆ ਜੀ ਪਹਿਲਾਂ ਇੱਕ ਮੈਡਮ ਸੀਗੇ ਉਹ ਆਪਣੀ ਕੱਚੀ ਬਦਲੀ ਕਰਾ ਕੇ ਜੀ ਆਪਣੇ ਫਾਜ਼ਿਲਕਾ ਤੋਂ ਸੀਗੇ ਉਧਰ ਚਲੇ ਗਏ ਆ ਤੇ ਦੂਜੇ ਇੱਕ ਟੀਚਰ ਹੋਰ ਸੀਗੇ ਸਾਡੇ ਦਿਵਾਲੇ ਤੋਂ ਜੀ ਉਹ ਆਪਣੀ ਬਦਲੀ ਕਰਾ ਕੇ ਮਾਨਿਆਲ ਸਕੂਲ ਚ ਚਲੇ ਗਿਆ ਤੇ ਸਾਡੇ ਸਕੂਲ ਵਿੱਚ ਅੱਜ ਕੋਈ ਵੀ ਪੱਕਾ ਟੀਚਰ ਨਹੀਂ ਹੈਗਾ ਜੀ ਜਿਸ ਕਰਕੇ ਸਾਡੇ ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆਂ ਵੀ 2 ਤੋਂ 4 ਦਿਨ ਦੇ ਵਿੱਚ ਵਿੱਚ ਜਿਆਦਾ ਪੱਕੇ ਟੀਚਰ ਭੇਜੇ ਜਾਣ ਨਹੀਂ ਤਾਂ ਫੇਰ ਅਸੀਂ ਮੋਰਚਾ ਸਰਕਾਰ ਦੇ ਖਿਲਾਫ ਸ਼ਹਿਰ ਦੇ ਵਿੱਚ ਜਾ ਕੇ ਰੋਡ ਤੇ ਖੋਲਾਂਗੇ ਜੀ ਫੇਰ ਕੱਲੂ ਸਾਨੂੰ ਇਹ ਨਾ ਕਿ ਉਹ ਵੀ ਸਾਨੂੰ ਦੱਸਿਆ ਨਹੀਂ ਇਸ ਕਰਕੇ ਅਸੀਂ ਬੇਨਤੀ ਫੇਰ ਕਰਦੇ ਆਂ ਦੁਬਾਰਾ ਵੀ ਸਾਡੇ ਸਕੂਲ ਚ ਜਲਦ ਤੋਂ ਜਲਦ ਦੋ ਟੀਚਰ ਭੇਜੇ ਜਾਣ ਤਾਂ ਕਿ ਸਾਡੇ ਬੱਚਿਆਂ ਦਾ ਭਵਿੱਖ ਨਾ ਖਰਾਬ ਹੋਵੇ ਅਸੀਂ ਤਾਂ ਮਿਹਨਤ ਮਜ਼ਦੂਰੀ ਕਰਕੇ ਚਲੋ ਆਪਣਾ ਟਾਈਮ ਗੁਜ਼ਾਰ ਲਿਆ ਪਰ ਅਸੀਂ ਆਪਣੇ ਬੱਚਿਆਂ ਨੂੰ ਦਿਹਾੜੀ ਜੋਤਾਂ ਨਹੀਂ ਕਰਨ ਲਾਉਣਾ ਉਹਨਾਂ ਨੂੰ ਪੜਾ ਕੇ ਉਹਨਾਂ ਦਾ ਭਵਿੱਖ ਬਣਾਉਣਾ ਚਾਹੁੰਦੇ ਆ ਇਸ ਕਰਕੇ ਸਾਡੇ ਸਕੂਲ ਵਿੱਚ ਜਲਦੀ ਤੋਂ ਜਲਦੀ ਦੋ ਟੀਚਰ ਭੇਜੇ ਜਾਣ ਜੀ ਨਾਮ ਗਗਨਪ੍ਰੀਤ ਘਰਾ ਮੈਂ ਪਿੰਨ ਸਮਸ਼ਕੋੜ ਦੀ ਰਹਿਣ ਵਾਲੀ ਆ ਇਸ ਸਕੂਲ ਦਾ ਬਹੁਤ ਹੀ ਬੁਰਾ ਹਾਲ ਆ 2 ਸਾਲ ਤੋਂ ਮਮਤਾ ਦੇਵੀ ਮੈਡਮ ਨੇ ਉਹ ਆਪੂਰੋ ਛੱਡ ਕੇ ਚਲੇ ਗਏ ਨੇ ਪਰ ਉਹਨਾਂ ਨੂੰ ਸੈਲਰੀ ਇਸ ਸਕੂਲ ਵਿੱਚ ਹੀ ਜਾ ਰਹੀ ਆ ਜਦ ਕਿ ਉਹ ਇੱਥੇ ਪੜਾ ਨਹੀਂ ਰਹੇ ਨਾ ਇੱਥੇ ਆ ਰਹੇ ਨੇ ਮੈਂ ਵੀ ਸਟੱਡੀ ਕਰਦੀ ਆ ਮੈਂ ਇੱਥੇ ਸਕੂਲ ਦੇ ਵਿੱਚ ਕਦੇ-ਕਦੇ ਜਦ ਮੈਂ ਫ੍ਰੀ ਹੁੰਨੀ ਆ ਮੈਂ ਸਕੂਲ 'ਚ ਬੱਚਿਆਂ ਨੂੰ ਪੜਾਣ ਲਈ ਆ ਜਾਂਦੀ ਆ ਬੱਚਿਆਂ ਦੀ ਸਟੱਡੀ ਦਾ ਬਹੁਤ ਹੀ ਬੁਰਾ ਹਾਲ ਹੈ ਇੱਥੇ ਇੱਥੇ ਟੀਚਰ ਸਰਕਾਰ ਨੂੰ ਚਾਹੀਦਾ ਵੀ ਉਹਰੇ ਟੀਚਰ ਭੇਜੇ ਜਾਣ ਬਹੁਤ ਦਾਅਵੇ ਕਰ ਰਹੀ ਆ ਸਰਕਾਰ ਅਸੀਂ 스마트 ਸਕੂਲ ਬਣਾਤੇ ਅਸੀਂ ਐਦਾਂ ਕਰਤਾ ਸੀ ਉਦਾਂ ਕਰਤਾ ਪਰ ਉਹਨਾਂ ਦੀ ਸਾਰੀ ਨਾ ਨਾ ਕਾਮਯਾਬੀ ਇੱਥੇ ਦਿਖ ਰਹੀ ਆ ਬੱਚਿਆਂ ਨੂੰ ਪਲਾਸ ਘਟਾਉ ਦੇ ਸਵਾਲ ਵੀ ਨਹੀਂ ਆ ਰਹੇ ਜਦ ਕਿ ਬੱਚੇ 3rd ਤੇ 4th ਕਲਾਸ ਵਿੱਚ ਹੋ ਗਏ ਨੇ ਇਹ ਟੀਚਰਾਂ ਦੇ ਟੀਚਰਾਂ ਕਰਕੇ ਹੋ ਰਿਹਾ ਜਦ ਕਿ ਟੀਚਰਾਂ ਨੂੰ ਇੱਥੇ ਆ ਕੇ ਪੜ੍ਹਾਉਣਾ ਚਾਹੀਦਾ ਇਹਨਾਂ ਦੇ ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ ਨੇ ਉਹ ਕਿੰਨੀ ਦੇਰ ਤੋਂ ਆ ਜਿਹੜੀ ਪ੍ਰੋਬਲਮ ਆ ਰਹੀ ਹੈ ਸਰ 2 ਸਾਲ ਤੋਂ ਹੋ ਗਏ 2 ਸਾਲ ਤੋਂ ਇੱਥੇ ਕੋਈ ਟੀਚਰ ਨਹੀਂ ਆ ਰਿਹਾ ਇੱਕ ਟੀਚਰ ਸੀਗੇ ਜਿਹੜੇ ਉਹ ਛੱਡ ਕੇ ਚਲੇ ਗਏ ਨੇ ਕਿੰਨੇ ਟੀਚਰ ਦੀ ਰਿਕੁਆਇਰਮੈਂਟ ਹੈਗੀ ਇੱਥੇ ਸਰ ਇੱਥੇ 4 ਟੀਚਰ ਆਬਵੀਅਸਲੀ ਚਾਹੀਦੇ ਆ ਕਿਉਂਕਿ ਇੱਥੇ 1 ਤੋਂ ਲੈ ਕੇ 5th ਕਲਾਸ ਦੇ ਬੱਚੇ ਬੈਠੇ ਨੇ ਜਿਨ੍ਹਾਂ ਨੂੰ ਕੀ ਪੜਾਉਣਾ 5th ਆ ਤੁਹਾਨੂੰ ਪਤਾ ਹੀ ਆ ਵੀ ਬੋਰਡ ਦੀ ਕਲਾਸ ਆ ਬੋਰਡ ਦੀ ਕਲਾਸ ਲਈ ਟੀਚਰ ਇੱਕ ਅਲੱਗ ਜ਼ਰੂਰੀ ਆ ਤੇ ਬਾਕੀ 4th 3rd 2nd ਤੇ 1st ਦੋ ਦੋ ਕਲਾਸਾਂ ਨੂੰ ਵੀ ਜੇ ਇੱਕ ਇੱਕ ਟੀਚਰ ਪੜ੍ਹਾਵੇ ਤਾਂ ਔਰੇ ਮੇਰੇ ਹਿਸਾਬ ਨਾਲ ਤਾਂ 4 ਟੀਚਰ ਚਾਹੀਦੇ ਹੀ ਚਾਹੀਦੇ ਆ ਅਮਰਜੀਤ ਸਿੰਘ ਆ ਜੀ ਆ ਪਿੰਡ ਸ਼ਾਮਸ਼ਪੁਰ ਤੋਂ ਬੋਲ ਰਿਹਾ ਜੀ ਅਸੀਂ ਬੇਨਤੀ ਕਰਦੇ ਆ ਗਵਰਨਮੈਂਟ ਨੂੰ ਭਈ ਸਾਡੇ ਪ੍ਰਾਇਮਰੀ ਸਕੂਲ ਦੇ ਵਿੱਚ ਅੱਜ ਤੋਂ 2 ਸਾਲ ਪਹਿਲਾਂ ਤਕਰੀਬਨ 75 70 75 80 ਬੱਚੇ ਪੜਦੇ ਸੀਗੇ ਜਿਹੜੇ ਕਿ ਅੱਜ ਅਧਿਆਪਕਾਂ ਦੀ ਘਾਟ ਦੇ ਕਾਰਨ ਸਕੂਲ ਦੇ ਵਿੱਚ ਸਿਰਫ 50 ਬੱਚੇ ਸਾਡੇ ਸਕੂਲ ਦੇ ਵਿੱਚ ਐਸ ਵੇਲੇ ਹਾਜ਼ਰ ਨੇ ਸਾਡੇ ਕੋ ਕੋਈ ਵੀ ਅਧਿਆਪਕ ਨਹੀਂ ਰਿਹਾ ਇਸ ਤੋਂ ਪਹਿਲਾਂ ਵੀ 8-9 ਮਹੀਨੇ ਮੇਰੀ ਪੋਤੀ ਦੀ ਨੇ ਫ੍ਰੀ ਸੇਵਾ ਕਰਕੇ ਬੱਚਿਆਂ ਦੀ ਸੇਵਾ ਕੀਤੀ ਆ ਪੜਾਉਂਦੀ ਰਹੀ ਆ ਉਹਦੀ ਸ਼ਾਦੀ ਹੋ ਗਈ ਇਸ ਕਰਕੇ ਸਾਡੇ ਸਕੂਲ ਵਿੱਚ ਅੱਜ ਕੋਈ ਵੀ ਬੱਚਾ ਨਹੀਂ ਹੈਗਾ ਬੈਸੇ ਤਾਂ ਭਗਵੰਤ ਮਾਨ ਸਰਕਾਰ ਬਹੁਤ ਬੜਿਆਈਆਂ ਕਰਦੀ ਆ ਅਸੀਂ ਇਹ ਕਰਦੇ ਹਾਂ ਸਮਾਰਟ ਸਕੂਲ ਬਣਾ ਦਿੱਤੇ ਪਰ ਅਸੀਂ ਪੁੱਛਣਾ ਚਾਹੁੰਦੇ ਆ ਸਰਕਾਰ ਨੂੰ ਵੀ ਇੱਥੇ ਸਮਾਰਟ ਸਕੂਲ ਤਾਂ ਕੀ ਸਾਡੇ ਦਾ ਸਕੂਲ ਦੇ ਵਿੱਚ ਇੱਕ ਅਧਿਆਪਕ ਵੀ ਨਹੀਂ ਹੈਗਾ ਜਿਹੜਾ ਸਾਡੇ ਬੱਚਿਆਂ ਨੂੰ ਸਿੱਖਿਆ ਦੇ ਸਕੇ ਅਸੀਂ ਮਜਬੂਰ ਆ ਇਹ ਸਕੂਲ ਨੂੰ ਬੰਦ ਕਰਨ ਲਈ ਹਾਲਾਂਕਿ ਸਾਡੇ ਪਿੰਡ ਦਾ ਉਪਰਾਲਾ ਇਹ ਵੀ ਅਸੀਂ ਇਸ ਸਰਕਾਰੀ ਸਕੂਲ ਨੂੰ ਬੰਦ ਕਰਨ ਤੋਂ ਬਾਅਦ ਫਿਰ ਪ੍ਰਾਈਵੇਟ ਸਕੂਲ ਬਣਾ ਕੇ ਅਸੀਂ ਆਪਣੇ ਤੌਰ ਤੇ ਇਹਦੀ ਸੇਵਾ ਕਰਾਂਗੇ ਜੋ ਵੀ ਸਾਤੋਂ ਸਰਿਆ ਅਸੀਂ ਕਰਾਂਗੇ ਪਰ ਸਰਕਾਰ ਦੇ ਖਿਲਾਫ ਅਸੀਂ ਛੇਤੀ ਤੋਂ ਛੇਤੀ ਮੋਰਚਾ ਖੋਲਣ ਲਈ ਤਿਆਰ ਬਰ ਤਿਆਰ ਸਾਰੇ ਨਗਰ ਨਿਵਾਸੀ ਬੱਚਿਆਂ ਦੇ ਪੇਰੈਂਟਸ ਸਾਰੇ ਸਾਡੇ ਨਾਲ ਨੇ ਜਿਨ੍ਹਾਂ ਨੇ ਇਹ ਸਕੂਲ ਖਾਤਰ ਇਹ ਜ਼ਮੀਨ দান ਕੀਤੀ ਆ ਉਹ ਵੀ ਸਾਡੇ ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਐਡਾ بڑا ਹੌਸਲਾ ਕਰਕੇ ਇਹ ਪਰੰਪਰਾ ਨੂੰ ਚਲਾਇਆ ਸੀ ਪਰ ਸਰਕਾਰ ਦੇ ناکਾਮ ਹੋਣ ਦੇ ਬਾਵਜੂਦ ਅਸੀਂ ਹੁਣ ਇਹ ਸਰਕਾਰ ਨੂੰ ਬੇਨਤੀ ਵੀ ਕਰਦੇ ਆਂ ਅਤੇ ਚੇਤਾਵਨੀ ਵੀ ਦਿੰਨੇ ਆ ਕਿ ਅਗਰ ਸਰਕਾਰ ਨੇ ਕੋਈ ਥੋਸ ਕਦਮ ਨਾ ਚੁੱਕਿਆ ਤਾਂ ਸਾਨੂੰ ਅੱਗੇ ਕੋਈ ਨਾ ਕੋਈ ਤਰਨਾ ਲਾਉਣ ਲਈ ਮਜਬੂਰ ਹੋਣਾ ਪਵੇਗਾ